ਆਜੋ ਸਰਪੰਚ ਸਾਹਿਬ ਜੀ।
ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਵੱਲੋਂ ਬੀਤੇ ਦਿਨੀ ਵਿਧਾਨ ਸਭਾ ਵਿੱਚ ਦਿੱਤੇ ਬਿਆਨ ਜੋ ਬੀੜ ਨੂੰ ਕੱਟ ਮੰਡੀ ਬਣਾਉਣ ਦਾ ਸੀ, ਉਸ ਦੇ ਵਿਰੋਧ ਵਿੱਚ ਅੱਜ ਸਮਾਜਿਕ ਸੰਸਥਾਵਾਂ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ।
ਬਹੁਤ ਬਹੁਤ ਅੱਜ ਸਾਰਿਆਂ ਦਾ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇਕੱਠੇ ਹੋ ਕੇ ਇਹ ਹੰਭਲਾ ਮਾਰ ਰਹੇ ਹੋ। ਅਸੀਂ ਤੁਹਾਡੇ ਨਾਲ ਤਨ, ਮਨ ਤੇ ਧਨ ਤਿੰਨਾਂ ਨਾਲ। ਖਾਲਸਾ ਜੀ ਹੋਣੀ ਬੈਠੇ ਨੇ, ਜੋ ਸੇਵਾ ਲਾਓ, ਕੋਈ ਇੱਥੇ ਲੰਗਰ ਪ੍ਰਸ਼ਾਦੇ ਦੀ, ਕੋਈ ਹੋਰ ਚੀਜ਼ ਦੀ, ਸੰਘਰਸ਼ ਵਾਸਤੇ ਜਦੋਂ ਬੁਲਾਓਗੇ, ਜਦੋਂ ਕਹੋਗੇ, ਤੁਹਾਡੇ ਮੂਹਰੇ ਲੱਗ ਕੇ ਖੜ ਕੇ ਲੜਾਈ ਲੜਾਂਗੇ।
MLA ਨਰਿੰਦਰ ਕੌਰ ਭਰਾਜ ਦੀ ਕੋਠੀ ਦੇ ਬਾਹਰ ਤਸਵੀਰਾਂ ਨੇ ਉੱਥੇ ਦੀਆਂ, ਜਿੱਥੇ ਧਾਰਮਿਕ ਸੰਸਥਾਵਾਂ ਅਤੇ ਸਮਾਜਿਕ ਸੰਸਥਾਵਾਂ ਦੇ ਨਾਲ ਨਾਲ ਰਾਜਨੀਤਿਕ ਪਾਰਟੀਆਂ ਵੀ ਪਹੁੰਚੀਆਂ ਨੇ।
ਜੋ ਲੜਾਈ ਕਹੋਗੇ, ਉਹੋ ਜਿਹੀ ਲੜਾਈ ਲੜਾਂਗੇ ਤੇ ਤੁਹਾਡੇ ਨਾਲ ਸਦਾ ਸ਼੍ਰੋਮਣੀ ਅਕਾਲੀ ਦਲ ਖੜਾ ਹੈ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਸੰਗਰੂਰ ਤੋਂ ਵਿਧਾਇਕ MLA ਨਰਿੰਦਰ ਕੌਰ ਭਰਾਜ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਨੇ ਇਹ।
ਮੈਂ ਫੇਰ ਇਹ ਗੱਲ ਕਹਿਣਾ, ਕੋਈ ਲੀਡਰ ਜਿਹੜਾ, ਚਾਹੇ ਉਹ ਸਾਡੇ ਚੋਂ ਹੈ ਚਾਹੇ ਸਾਡੇ ਵਿਰੋਧੀਆਂ ਚੋਂ, ਜਿਹੜਾ ਕੁਦਰਤ ਨੂੰ ਖਰਾਬ ਕਰਨ ਦਾ, ਕੁਦਰਤ ਨੂੰ ਵੰਡਣ ਦਾ, ਕੁਦਰਤ ਨੂੰ ਢਾਉਣ ਦੀ ਗੱਲ ਕਰੂਗਾ, ਉਹਦੇ ਖਿਲਾਫ ਵਿਨਰਸ਼ਿਪ ਬੋਰਡ ਦੀ ਤਾਂ ਸਾਡੀ ਸ਼੍ਰੋਮਣੀ ਸਾਰੀ ਟੀਮ ਹਲਕਾ ਸੰਗਰੂਰ ਦੀ ਤੁਹਾਡੇ ਵਿਰੁੱਧ ਖੜੀ ਹੋਊਗੀ ਤੇ ਤੁਹਾਡੇ ਹੱਕ 'ਚ ਖੜੀ ਹੋਊਗੀ। ਸਮਾਜ ਸੇਵੀਆਂ ਦੇ ਨਾਲ ਤੇ ਗੁਰੂ ਧਾਮ ਵਾਲਿਆਂ ਦੇ ਨਾਲ ਉਚੇਚੇ ਤੌਰ ਤੇ ਅਸੀਂ ਸਾਰਾ ਤੁਹਾਡੇ ਨਾਲ ਖੜੇ ਹਾਂ। ਅੱਜ ਦੀ ਇਸ ਇਕੱਤਰਤਾ ਦੇ ਵਿੱਚ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਮੈਂ ਇਹ ਗੱਲ, ਸਾਡੇ ਬੀਜੇਪੀ ਦੇ ਲੀਡਰ ਸਾਹਿਬਾਨ ਵੀ ਬੈਠੇ ਨੇ, ਕਾਂਗਰਸ ਦੇ ਵੀ ਕੋਈ ਸਮਰਥਕ ਹੋਣਗੇ, ਤਾਂ ਮੈਂ ਉਹਨਾਂ ਸਾਰਿਆਂ ਨੂੰ ਕਹਿੰਦਾ ਇਹ ਲੜਾਈ ਵੀਰੋ ਸਮਾਜ ਦੀ ਹੈ, ਸਾਡੇ ਸੰਗਰੂਰ ਦੀ ਲੜਾਈ ਹੈ। ਇਸ ਲੜਾਈ ਲੜਨ ਵਾਸਤੇ ਸਾਰੀਆਂ ਜਿੰਨੀਆਂ ਸਮਾਜਿਕ ਸੰਸਥਾਵਾਂ ਨੇ, ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਆ ਜਾਓ ਤੇ ਲੜਾਈ ਨੂੰ ਵੱਡੀ ਲੜਾਈ ਕਰਕੇ ਲੜਨਾ ਪਊਗਾ। ਤੇ ਜਿੱਥੇ ਜਿੱਥੇ ਵੀ ਸੰਘਰਸ਼ ਕਰਨ ਵਾਸਤੇ ਜੋ ਜਾਮ, ਕੋਈ ਮੁਜ਼ਾਹਰੇ, ਪ੍ਰਦਰਸ਼ਨ, ਕੋਈ ਜੋ ਤੁਸੀਂ ਕਰਾਉਣਾ ਹੋਊਗਾ, ਉਹਦੇ ਲਈ ਆਪਾਂ ਇਕੱਠੇ ਹੋ ਕੇ ਚੱਲੀਏ।
ਤਸਵੀਰਾਂ ਨੇ ਸੰਗਰੂਰ ਤੋਂ MLA ਨਰਿੰਦਰ ਕੌਰ ਭਰਾਜ ਦੀ ਕੋਠੀ ਦੇ ਬਾਹਰ ਦੀਆਂ, ਜਿੱਥੇ ਸਮਾਜਿਕ ਸੰਸਥਾਵਾਂ ਦੇ ਨਾਲ ਨਾਲ ਧਾਰਮਿਕ ਅਤੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਹ ਸਨ ਨੌਜਵਾਨ।